ਯਾਰ, ਇੱਕ ਜਣਾ ਤਾਂ ਦਰਵਾਜ਼ਾ ਖੜਕਾ ਲਿਆ ਕਰੋ ਜਾ ਕੇ।
ਇੱਥੋਂ ਆ ਜੀ, ਵੀਰੇ, ਅੱਗੇ ਚੱਲ, ਅੰਦਰ ਨੂੰ ਹੋ ਜਾਣਾ ਮੇਰੇ। ਇਹ ਆਪਣੇ ਚ ਨਹੀਂ ਹੈਗੇ ਜੀ 13। ਹਾਂਜੀ।
ਮੋਹਿਤ ਕੁੰਦਰਾ ਜਿੰਦਾਬਾਦ, ਮੋਹਿਤ ਕੁੰਦਰਾ ਜਿੰਦਾਬਾਦ।
ਜਿੱਤੂਗਾ ਵੀ ਜਿੱਤੂਗਾ, ਝਾੜੂ ਵਾਲਾ ਜਿੱਤੂਗਾ, ਜਿੱਤੂਗਾ ਵੀ ਜਿੱਤੂਗਾ, ਝਾੜੂ ਵਾਲਾ ਜਿੱਤੂਗਾ, ਸਾਡਾ ਸੋਨੂ ਜਿੱਤੂਗਾ, ਜਿੱਤੂਗਾ ਵੀ ਜਿੱਤੂਗਾ, ਸਾਡਾ ਸੋਨੂ ਜਿੱਤੂਗਾ, ਜਿੱਤੂਗਾ ਜਿੱਤੂਗਾ।
ਤੁਸੀਂ ਦੇਖ ਰਹੇ ਹੋ Nawan Zamana TV ਤੇ ਮੈਂ ਹਾਂ ਜਗਦੀਸ਼ ਰਾਏ। ਦੋਸਤੋ, ਅੱਜ ਵਾਰਡ ਨੰਬਰ 12 ਤੋਂ ਕੁੰਦਰਾ ਜੀ ਦੀ ਜਿਹੜੀ ਚੋਣ ਮੁਹਿੰਮ ਆ ਪੂਰੇ ਜ਼ੋਰਾਂ ਤੇ ਆ, ਤੇ ਆਪਾਂ ਇਹਨਾਂ ਨਾਲ ਗੱਲ ਕਰਾਂਗੇ, ਨਾਲ ਸਾਡੇ ਐਮਐਲਏ ਹਲਕਾ ਦੇ ਸਮਰਾਲਾ ਦੇ, ਆਪਾਂ ਇਹਨਾਂ ਨਾਲ ਗੱਲ ਕਰਾਂਗੇ। ਹਾਂਜੀ ਐਮਐਲਏ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅੱਜ
ਵੱਡਾ ਤੁਸੀਂ ਇਕੱਠ ਕੀਤਾ, ਲੋਕਾਂ ਨੇ ਬਹੁਤ ਤੁਹਾਨੂੰ ਫਤਵਾ ਦੇ ਰਹੇ ਨੇ।
ਬੜੀ ਵਧੀਆ ਖੁਸ਼ੀ ਹੋ ਰਹੀ ਹੈ। ਅੱਜ ਸਾਰੇ ਅਸੀਂ ਪੂਰੇ ਮਹੱਲੇ 'ਚ ਗੇੜਾ ਕੱਢਣ ਚੱਲੇ ਹਾਂ, ਪਰ ਵੱਡੀ ਗੱਲ ਹੈਗੀ ਆ ਮਹੱਲਾ ਸਾਰਾ ਇੱਥੇ ਹੀ ਇਕੱਠਾ ਹੋਇਆ ਹੋਇਆ ਤੇ ਜਿਹੜਾ ਅੱਜ ਕਰੀਏ ਵੀ ਵੀਰ ਦੀ ਜਿਹੜੀ ਜਿੱਤ ਆ ਉਹ ਯਕੀਨੀ ਦਰਸਾ ਰਿਹਾ ਤੇ ਸਾਰੇ ਮਹੱਲੇ ਦੇ ਲੋਕ ਨੇ। ਇਹ ਨਹੀਂ ਹੈਗਾ ਜਿਵੇਂ ਆਪਾਂ ਦੇਖਦੇ ਆ ਬਾਕੀ ਵਾਰਡਾਂ ਦੇ ਵਿੱਚੋਂ ਪਿੰਡਾਂ ਪੁੰਡਾਂ ਚੋਂ ਇਕੱਠੇ ਕਰਕੇ ਜਾਂ ਦੂਜੇ ਵਾਰਡ ਚੋਂ ਲੈ ਕੇ ਆਉਂਦੇ ਨੇ, ਸਾਰੇ ਮਹੱਲੇ ਦੇ ਜਿੰਨੇ ਵੀ ਸਾਰੇ ਪਰਿਵਾਰ ਇਕੱਠੇ ਹੋ ਕੇ ਵੀਰ ਦੀ ਜਿੱਤ ਦੇ ਲਈ ਸਾਰੇ ਇਕੱਲੇ ਘਰ ਘਰ ਜਾਣ ਲਈ ਤਿਆਰ ਨੇ।
ਹਾਂਜੀ, ਕੀ ਕਹਿੰਦੇ ਕੁੰਦਰਾ ਜੀ?
ਮੈਂ ਬਹੁਤ ਧੰਨਵਾਦ ਕਰਦਾ ਸਾਰੇ ਵਾਰਡ ਨੰਬਰ 12 ਮਹਾਵੀਰ ਕਲੋਨੀ ਨਿਵਾਸੀਆਂ ਦਾ, ਸਾਡੇ ਸਤਿਕਾਰਯੋਗ ਐਮਐਲਏ ਸਾਹਿਬ, ਖੀਰਨੀਆ ਸਾਹਿਬ, ਬਹੁਤ ਹੀ ਸਤਿਕਾਰਯੋਗ ਲੀਡਰਾਂ ਦਾ, ਜਿਹੜੇ ਉਹਦੇ ਇਕੱਠੇ ਮੈਂ ਵਾਰਡ ਨੰਬਰ 12 ਦੇ ਜਿੰਨੇ ਮੇਰੇ ਵੋਟਰ ਨੇ ਧੰਨਵਾਦ ਕਰਦਾ। ਸ਼ਾਇਦ ਪ੍ਰੇਮ ਨਗਰ ਦਾ ਕੋਈ ਐਸਾ ਘਰ ਨਹੀਂ ਜੋ ਅੱਜ ਇਸ ਬੱਚੇ ਨੂੰ ਆਸ਼ੀਰਵਾਦ ਦੇਣ ਲਈ ਨਹੀਂ ਆਇਆ। ਮੈਂ ਦੱਸਣਯੋਗ ਕਰਦਾ ਕਿ ਇਹ ਕੋਈ ਖੰਨੇ ਤੋਂ, ਸਬਜ਼ੀ ਮੰਡੀ ਤੋਂ ਦਿਹਾੜੀ ਵਾਲੇ ਖਰੀਦੇ ਹੋਏ ਬੰਦੇ ਨਹੀਂ, ਇਹ ਸਾਡੇ ਪਰਿਵਾਰ ਨੇ, ਇਹ ਉਹ ਨੇ ਜਿਨ੍ਹਾਂ ਦੇ ਦੁੱਖ ਸੁੱਖ 'ਚ ਹਰ ਵਕਤ ਮੈਂ ਖੜ੍ਹਾ। ਔਰ ਮੈਂ ਵਾਅਦਾ ਕਰਦਾ ਕਿ ਜੋ ਵਾਰਡ ਨੰਬਰ 12 ਦੀਆਂ ਦਿੱਕਤਾਂ ਨੇ, ਸੀਵਰੇਜ ਦੀ, ਇੱਕ ਪਾਰਕ ਦੀ ਮੰਗ ਆ, ਜੇ ਆ ਸਾਡੇ ਸਤਿਕਾਰਯੋਗ ਮੇਰੇ ਐਮਐਲਏ ਵੱਡੇ ਭਰਾ ਖੜ੍ਹੇ ਨੇ, ਖੀਰਨੀਆ ਸਾਹਿਬ ਖੜ੍ਹੇ ਨੇ, ਤਾਂ ਅਸੀਂ ਇੰਨੀ ਕੋਸ਼ਿਸ਼ ਜ਼ਰੂਰ ਕਰਾਂਗੇ ਕਿ ਵਾਰਡ ਨੰਬਰ 12 ਨੂੰ ਇੱਕ ਰੋਲ ਮਾਡਲ ਬਣਾਈਏ, ਜਿਵੇਂ ਇੱਕ ਰੋਲ ਮਾਡਲ ਸਕੂਲ ਹੁੰਦਾ।
ਇੱਧਰ ਆ ਜਾਓ।
ਇਹ ਗੁਰੂਆਂ ਪੀਰਾਂ ਦੀ ਨਗਰੀ ਆ। ਅਤੇ ਮੈਂ ਤਾਂ ਐਮਐਲਏ ਸਾਹਿਬ ਨਾਲ ਰੋਜ਼ ਗੱਲ ਕਰਦਾ ਕਿ ਜਿਵੇਂ ਅਨੰਦਪੁਰ ਸਾਹਿਬ ਚਿੱਟਾ ਹੀ ਚਿੱਟਾ, ਜੇ ਮਹਾਰਾਜ ਨੇ ਸਾਨੂੰ ਸੇਵਾ ਲਾਈ ਤਾਂ ਮਾਛੀਵਾੜਾ ਸਾਹਿਬ ਅਨੰਦਪੁਰ ਸਾਹਿਬ ਦੀ ਤਰਜ਼ 'ਤੇ ਚਿੱਟਾ ਹੀ ਚਿੱਟਾ ਕਰ ਦਿਆਂਗੇ ਜੀ। ਬਾਕੀ ਮਹਾਰਾਜ ਦਾ ਸ਼ੁਕਰ ਆ, ਉਹਦਾ ਪ੍ਰਤਾਪ ਲੈ ਕੇ।
ਬਸ ਕੋਈ ਨੀ। ਅੱਜ ਆਪਾਂ ਖਿੰਨੇ ਜੀ ਨਾਲ ਗੱਲ ਕਰਦੇ ਹਾਂ, ਇਹ ਕੀ ਕਹਿਣਾ ਚਾਹੁੰਦੇ ਆ? ਬਸ।
ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਸਤਿਕਾਰਯੋਗ ਐਮਐਲਏ ਜਗਤਾਰ ਸਿੰਘ ਦਿਆਲਪੁਰਾ ਜੀ, ਸੋਨੂੰ ਕੁੰਦਰਾ ਜੀ, ਜੋ ਇਸ ਵਾਰਡ ਤੋਂ ਉਮੀਦਵਾਰ ਨੇ ਸਾਡੇ। ਔਰ ਤੁਸੀਂ ਦੇਖ ਰਹੇ ਹੋ ਕਿ ਸਾਰੇ ਵਾਰਡ ਨਿਵਾਸੀ, ਸ਼ਹਿਰ ਨਿਵਾਸੀ ਅੱਜ ਇਕੱਠੇ ਹੋਏ ਨੇ, ਡੋਰ ਟੂ ਡੋਰ ਜਾਣ ਦੀ ਅਸੀਂ ਤਿਆਰੀ ਹੈ। ਇਸ ਵਾਰਡ ਦੇ ਵਿੱਚੋਂ ਮੈਂ ਸਮਝਦਾ ਕਿ ਹਵਾ ਜਿਹੜੀ ਸਾਰੇ ਮਾਛੀਵਾੜੇ ਸ਼ਹਿਰ ਦੇ ਵਿੱਚ ਫੈਲੂਗੀ, ਔਰ ਜਿੱਥੇ ਮੈਂ ਸਮਝਦਾ ਕਿ 15 ਦੀਆਂ 15 ਸੀਟਾਂ, 8 7 ਤਾਂ ਆਏ ਗਈਆਂ ਤਕਰੀਬਨ, ਔਰ ਜਿਹੜੀ 8 ਰਹਿੰਦੀਆਂ ਸੀਟਾਂ ਉਹਦੇ ਵਿੱਚ ਵੀ ਭਾਰੀ ਬਹੁਮਤ ਦੇ ਨਾਲ ਤੇ ਜਿਹੜੀ ਵੱਡੀ ਜਿੱਤ ਹੋਊਗੀ। ਔਰ ਇਹ ਜਿਹੜਾ ਵਾਰਡ ਆ ਸਾਰਿਆਂ ਨਾਲੋਂ ਵੱਧ ਲੀਡ ਦੇ ਉੱਤੇ ਇਹ ਵਾਰਡ ਜਿੱਤੂਗਾ। ਔਰ ਸਾਰੀਆਂ ਸਤਿਕਾਰਯੋਗ ਸਾਡੀਆਂ ਮਾਤਾਵਾਂ, ਭੈਣਾਂ, ਨੌਜਵਾਨ ਵੀਰ, ਬਜ਼ੁਰਗ, ਤੁਸੀਂ ਦੇਖਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਅੱਜ ਸਾਰੇ ਸ਼ਹਿਰ ਦੇ ਵਿੱਚ ਤੁਹਾਨੂੰ ਸ਼ਾਮ ਨੂੰ ਪਤਾ ਲੱਗ ਜਾਊਗਾ ਵੀ ਕਿਹੋ ਜਿਹੇ ਹਾਲਾਤ ਨੇ। ਵਾਹਿਗੁਰੂ ਕਿਰਪਾ ਕਰੂਗਾ। ਬਹੁਤ ਬਹੁਤ ਧੰਨਵਾਦ।
ਇੱਕ ਮਿੰਟ ਐਮਐਲਏ ਸਾਹਿਬ, ਜਿਹੜੇ ਤੁਹਾਡੇ ਵਿਰੋਧੀ ਨੇ ਕਾਂਗਰਸ ਪਾਰਟੀ ਵਾਲੇ ਕਹਿੰਦੇ ਸਾਡੇ ਨਾਲ ਧੱਕਾ ਹੋਇਆ, ਸਾਡੀਆਂ 6 ਜਿਹੜੀਆਂ ਸੀਟਾਂ ਨਜਾਇਜ਼ ਕੱਟ ਦਿੱਤੀਆਂ, ਇਹਦਾ ਕੀ ਕਹਿਣਾ?
ਉਹਦੇ ਦੇਖੋ, ਸਭ ਤੋਂ ਵੱਡੀ ਗੱਲ ਆਬਜੈਕਸ਼ਨ ਲੱਗੀ ਆ, ਆਬਜੈਕਸ਼ਨ ਸਹੀ ਪਾਈ ਗਈ ਆ ਤੇ ਉਹਦੇ ਆਧਾਰ ਤੇ ਸਭ ਕੁਝ ਹੋਇਆ। ਤੇ ਵਿਰੋਧੀਆਂ ਤਾਂ ਹਮੇਸ਼ਾ ਤੁਹਾਨੂੰ ਪਤਾ ਹੀ ਆ ਆਪਣੀ ਹਾਰ ਕਬੂਲ ਕਰ ਚੁੱਕੇ ਨੇ। ਅਸਲ ਦੇ ਵਿੱਚ ਪਹਿਲਾਂ ਰਲ ਕੇ ਰਲੇ ਮਿਲੇ ਸੀਗੇ ਹਨਾ, ਇੱਕ ਦੂਜੇ ਕਦੇ ਆਬਜੈਕਸ਼ਨ ਲਾਈ ਨਹੀਂ, ਤੇ ਪਹਿਲੀ ਵਾਰ ਹੋਇਆ ਵੀ ਜੇ ਆਬਜੈਕਸ਼ਨ ਲੱਗੀ ਆ ਤੇ ਤੁਹਾਨੂੰ ਪਤਾ ਹੀ ਆ ਵੀ ਅਫਸਰ ਨੇ ਉਹਨੂੰ ਸਹੀ ਪਾਇਆ ਤੇ ਸਹੀ ਹੋਣ ਤੋਂ ਬਾਅਦ ਉਹ ਕਾਰਵਾਈ ਕੀਤੀ ਆ। ਤੇ ਬਾਕੀ ਉਹ ਗਏ ਨੇ ਜਿੱਥੇ ਤੱਕ ਹੈਗਾ, ਜਿਵੇਂ ਹਾਈ ਕੋਰਟ ਗਏ ਨੇ, ਦੇਖੋ ਸਾਰੇ ਉਹ ਖੁੱਲ੍ਹੇ ਨੇ ਉਹਨਾਂ ਵਾਸਤੇ ਰਸਤੇ, ਪਰ ਜੋ ਕੁਝ ਹੋਇਆ ਉਹ ਸਹੀ ਹੋਇਆ ਤੇ ਕਿਸੇ ਨਾਲ ਕੋਈ ਧੱਕਾ ਨਹੀਂ ਹੋਇਆ ਹੈਗਾ।
ਸਾਡੇ ਨਾਲ ਇੱਧਰ ਭੈਣਾਂ ਵੀ ਹੈਗੀਆਂ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਨੀ ਚਾਹਾਂਗੇ ਕਿਉਂਕਿ ਬਹੁਤ ਵੱਡਾ ਕਾਫਲਾ ਹੈ ਬੀਬੀਆਂ ਦਾ ਜਿਹੜਾ ਸੋਨੂੰ ਕੁੰਦਰਾ ਜੀ ਦੇ ਨਾਲ ਆ। ਕੀ ਆਜੋ ਮੈਡਮ, ਅੱਗੇ ਆਜੋ ਤੁਸੀਂ। ਹਾਂਜੀ ਮੈਡਮ, ਕੀ ਕਹਿਣਾ ਚਾਹੁੰਦੇ ਹੋ?
ਬਸ ਜਿੱਤ ਕੇ ਦਿਖਾਵਾਂਗੇ ਹੁਣ।
ਕੀ ਲੋਕਾਂ ਦੀਆਂ ਸਮੱਸਿਆ ਨੇ ਤੁਹਾਡੇ ਕੋਲ ਆਈ ਹੈ ਜੀ?
ਲੋਕਾਂ ਦੀਆਂ ਗਲੀ ਦੀਆਂ ਨੇ, ਲਾਈਟਾਂ ਦੀਆਂ, ਨਾਲੀਆਂ ਦੀਆਂ ਸਮੱਸਿਆ, ਸੀਵਰੇਜ ਦੀਆਂ, ਤੇ ਕਰਾਂਗੇ ਕੰਮ, ਬਸ ਮੌਕਾ ਮਿਲ ਜਾਵੇ ਸਾਨੂੰ।
ਸਾਡੇ ਮਾਤਾ ਜੀ ਨੇ ਨਾਲ, ਆਪਾਂ ਇਹਨਾਂ ਨਾਲ ਵੀ ਗੱਲ ਕਰਦੇ ਹਾਂ ਨਾਲ।
ਬਸ ਸਾਡਾ ਜੋ ਪਿਛਲੇ 20 ਸਾਲਾਂ ਤੋਂ ਕਾਂਗਰਸ ਨੇ ਕੁਛ ਨਹੀਂ ਕੀਤਾ, ਉਹ ਅਸੀਂ ਕਰਕੇ ਦਿਖਾਵਾਂਗੇ। ਸਾਡਾ ਮੇਨ ਮਕਸਦ ਇਹੀ ਹੈ। ਜਿਵੇਂ ਬਹੁਤ ਕਰਪਸ਼ਨਾਂ ਹੋਈਆਂ, ਉਹ ਕਰਪਸ਼ਨ ਨਹੀਂ ਹੋਣ ਦੇਵਾਂਗੇ। ਜਿੰਨੀਆਂ ਵੀ ਕਰਪਸ਼ਨਾਂ ਆਮ ਆਪਾਂ ਕੀਤੀਆਂ ਲੋਕਾਂ ਨੇ, ਕਾਂਗਰਸ ਪਾਰਟੀ ਨੇ, ਪ੍ਰਧਾਨਾਂ ਨੇ, ਜਿੰਨੇ ਵੀ, ਉਹ ਕਰਪਸ਼ਨ ਨਹੀਂ ਹੋਊਗੀ।
ਮਾਤਾ ਜੀ ਦਾ ਕਹਿਣਾ ਜਿਹੜੀ ਲੁੱਟ ਖਸੁੱਟ ਹੁੰਦੀ ਆ ਉਹ ਬੰਦ ਹੁੰਦੀ ਆ। ਆਪਾਂ ਇੱਧਰ ਭੈਣ ਨਾਲ ਗੱਲ ਕਰਾਂ, ਕੀ ਕਹਿਣਾ ਚਾਹੁੰਦੇ ਭੈਣ ਜੀ?
ਬਿਲਕੁਲ, ਜੋ ਹੁਣ ਤੱਕ ਨਹੀਂ ਹੋਇਆ ਸੀਗਾ ਉਹ ਹੁਣ ਹੋਏਗਾ। ਸਮੱਸਿਆ ਜੋ ਸੋਨੂੰ ਕੁੰਦਰਾ ਕਰ ਸਕਦਾ, ਕੋਈ ਵੀ ਨਹੀਂ ਕਰ ਸਕਦਾ।
ਭਾਜੀ ਨੇ ਬਹੁਤ ਕੰਮ ਕੀਤੇ, ਸਾਡੇ ਸਾਰੇ ਕੰਮ ਭਾਜੀ ਨੇ ਕੀਤੇ, ਪਰ ਹੁਣ ਵੀ ਅੱਗੇ ਵੀ ਕਰਨਗੇ। ਸਾਰੇ ਸ਼ਹਿਰ ਦਾ ਇਹ ਸਾਥ ਦਿੰਦੇ ਤਾਂ ਦੇਣਗੇ ਵੀ।
ਕੀ ਕਹਿਣਾ ਚਾਹੁੰਦੇ ਮੈਡਮ ਜੀ?
ਸੋਨੂ ਕੁੰਦਰਾ ਜਿੱਥੇ ਨਾਮ ਆ ਗਿਆ ਉਹ ਤੋਂ ਅੱਗੇ।
ਸੋਨੂ ਕੁੰਦਰਾ ਆਲਵੇਜ਼ ਬੈਸਟ, ਜਿੱਤੂਗਾ ਵੀ ਜਿੱਤੂਗਾ, ਸੋਨੂ ਕੁੰਦਰਾ ਜਿੱਤੂਗਾ।